ਪੀਸ ਸ਼ਾਮਿਲ ਹੋਈ ਸੀ ਤੇ ਸੀਐਮ ਸਾਹਿਬ ਨੇ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਰਿਵਿਊ ਕੀਤਾ ਤੇ ਅਤੇ ਇਨਸਟਰਕਸ਼ਨਸ ਦਿੱਤੇ ਤੇ ਜਿਹੜੀ ਸਰਕਾਰ ਦੀ ਪ੍ਰਾਇਰਟੀਜ਼ ਹੈਗੀਆਂ ਉਸ ਦੇ ਵਿੱਚ ਜਿਹੜੀ ਟੌਪ ਮੋਸਟ ਪ੍ਰਾਇਰਟੀਜ਼ ਜਿਹੜੀ ਫਾਈਟ ਅਗੇਂਸਟ ਡਰਗ ਟ੍ਰੈਫਿਕਿੰਗ ਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜੰਗ ਤੇ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਨੂੰ ਸਟੈਬਲਾਈਜ਼ ਕਰਨ ਦੀ ਜੰਗ ਇਹ ਤਿੰਨ ਜਿਹੜੀ ਟੌਪ ਪ੍ਰਾਇਰਟੀਜ਼ ਇਸ ਦੇ ਨਾਲ ਹੀ ਨਾਲ ਜਿਹੜਾ ਪੈਟੀ ਕ੍ਰਾਈਮ ਸਨੇਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸ ਤੇ ਕੰਟਰੋਲ ਕਰਨ ਦੀ ਸਟਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫ੍ਰੈਂਡਲੀ ਅ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੇਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ ਥਾਣਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟਰੈਂਡ ਦੇਖੇ ਗਏ ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਟੂਵਰਡਸ ਫੇਕ ਐਫ ਆਈ ਆਰਸ ਜਾਂ ਜਵੇ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਜਿਹੜੀ ਐਮ ਐਲ ਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ ਪੁਲਿਸ ਦੇ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ ਜਿਹੜੀ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਹਨ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30 35 ਸਾਲਾਂ ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਜ਼ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸ ਐਚ ਓਜ਼ ਦੀ ਰਹਿ ਗਈ ਸੀ ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੋਰਟ ਕਰ ਦੇਣਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਇਸ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਧਰ ਤੇ ਮੁਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇजेस ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਕਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਕਸ਼ਨ ਹੋਣਗੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ। ਆਈ ਊਡ ਵੈਲਕਮ ਐਨੀ ਕੁਐਸ਼ਨਸ ਸਰ ਸੈਂਸਰ ਐਗਜ਼ੈਂਡਰ ਦਾ ਬਾਰਡਰ ਰੇਂਜਰ ਨੂੰ ਬਹੁਤ ਆਰਾਮ ਸਪੈਸ ਮਿਲਾ ਬਟ ਵੀ ਹੈਵ ਸੀਨ ਕਿ ਇਨ ਦਾ ਬਾਰਡਰ ਰੇਂਜਰ ਬਹੁਤ ਹੈ ਸੋ ਯਰ ਕੁਝ ਨਾ ਐਂਡ ਅਰਲੀ ਕੰਸਰਵਿੰਗ ਬੰਦਾ ਸਪੈਨੀ ਡਿਨਾਈ ਲ ਆ ਜਾਂਦਾ ਕਿ ਇਟਸ ਅ ਰੇਡੀਏਟਰ অর ਸੰਕਾਇਆ देन ਯੂ ਈਸ਼ੂ ਅ ਪ੍ਰੈਸ਼ਰ ਨੋਰ ਸੇਇੰਗ ਇਟਸ ਇਟ ਵਾਸ ਅ ਗਰਮਰ ਜੁਸੀਂ ਪੰਜਾਬ ਪੁਲਿਸ ਹੈਜ਼ ਇਫ ਯੂ ਸੀ ਵੀ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਕੀ ਹੈਗਾ ਕਿ ਪੰਜਾਬ ਇਸ ਫਾਈਟਿੰਗ ਦਾ ਨੇਸ਼ਨਸ ਬੈਟਲ ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫੀਕਲ ਪੋਜੀਸ਼ਨ ਹੈਗੀ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ আইএসਆਈ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤਾ ਜਾਵੇ ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2.5 3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ ਵਿਦਨ ਅ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹਨ ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ہے اس نو پنجاب سرکار کمیٹڈ ہے گی سی ایم صاحب نے سپیشلی اج ہدایت کی تھی ہے گی کہ پنجاب دے ویچ جڑا ہے گا امن شانتی تے قانون مو برکارا رکھا جاؤ گا سوال ہوں گا کہ سوال ہوں گا کہ سوال ریڈیٹر پڑھے ہیں بات پرسنو ترمید ہے کہ داختہ نوار بندے پانلی کی جنرے جی پیدا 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 ਦੇਖੋ ਜੀ ਅਸੀਂ ਸਾਡਾ ਬੜਾ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਸ ਦੇ ਜਿਹੜੇ ਕੈਲੋ ਪੈਰਾਮੀਟਰਸ ਹੈ ਜਾਂ ਜਵੇਂ ਕੋਈ ਤਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ ਹੈ ਤਾਂ ਸਾਡੀ ਬਿਲਕੁਲ ਪਾਲਿਸੀ ਇਸ ਕਲੀਅਰ ਐਂਡ ਟਰਾਂਸਪੇਰੈਂਟ ਅਸੀਂ ਆਈ ਥਿੰਕ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨੇ ਘਰ ਹਜੇ ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉੱਧਰ ਗਏ ਹੋਣ ਲੱਗੇ ਸਾਡੇ ਤੋਂ ਬਾਕਸ ਰਿਪੋਰਟ ਕੀਤੀਆਂ ਉਹਨਾਂ ਕੋਈ ਉਧਰ ਦੀ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਥੀਸ ਆਰ ਅਨ ਕੰਫਰਮਡ ਰਿਪੋਰਟਸ ਕੀ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ ਟੂ ਬੀ ਡਿਪੋਰਟਡ ਸਰ ਲੋਰਡੂ ਜੀ ਕੀ ਕਰੋਗੇ ਕੱਲ ਵੀ ਖਬਰ ਜਿਹੜੀ ਆਈ ਕਿ ਉਸ ਤੋਂ ਪਹਿਲੇ ਕੁਝ ਜ਼ਿਆਦੇ ਫਾਈਨਿੰਗ ਹੋਈ ਹੈ ਇਸ ਤਰੀਕੇ ਦੀ ਘਟਨਾ ਵਾਰੀ ਨੇ ਇਸ ਨੂੰ ਲਈ ਕੀ ਕੀਤਾ ਦੇਖੋ ਜੀ ਅਸੀਂ ਬਿਲਕੁਲ ਸजग ਹੈਗੇ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਆਦਰਵਾਇਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ ਹੈ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ-ਤਰਨ ਦਾ ਕੇਸ ਹੋਇਆ ਸੀਗਾ ਤੇ ਸਿਕਿਉਰਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀ ਸੋ ਵੈਰੀਫਾਈ ਕਰਕੇ ਔਨ ਮੈਰਿਟ ਈਚ ਕੇਸ ਇਜ਼ ਟੂ ਬੀ ਟ੍ਰੀਟਡ ਔਨ ਮੈਰਿਟਸ ਇਹ ਸਭ ਜੇਲ੍ਹਾਂ ਜੇਲਾ ਦਾ ਜਿਲ੍ਹਾ ਨੂੰ ਜਿਹੜਾ ਹੈ ਆਈਟੀ ਕਰਦੀ ਗੱਲ ਕੀਤੀ ਜਾਰੇ ਸੀ ਅਪਗ੍ਰੇਡ ਕਰਦੀ ਗੱਲ ਕੀਤੀ ਜਾ ਰਹੀ ਪਰ ਉਸ ਦੇ ਉੱਤੇ ਸਿਰਫ ਬੋਲਨਸ ਆਏ ਖਾਲੀ ਤਾਂ ਗੁਸਤੋ ਤੇ ਐਕਸ਼ਨ ਸਿਰਫ ਨਹੀਂ ਦੇਖ ਨੂੰ ਨਹੀਂ ਜੇਲਾ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ ਥੈਦਰ ਸੈਂਟਰਲ ਗਵਰਨਮੈਂਟ ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਤੇ ਲੁਧਿਆਣਾ ਦੇ ਵਿੱਚ ਲੈਂਡ ਆਈਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਸੋ ਬਾਹਰ ਬੰਦ ਬਾਹਰ ਬੰਦ ਬਾਹਰ ਆਪਾਂ ਦੇ ਪ੍ਰੋਡਕਸ਼ਨ ਵਾਰੰਟੀ ਪ੍ਰੋਮਿਨੈਂਟ ਗੈਟਸ ਕਰੀ 40 ਤੋਂ 60 ਗੈਟਸ ਪੰਜਾਬ ਮੇਲਾ ਨਿਕਲੇ ਨਹੀਂ ਇਹ ਤੇ ਮੈਂ ਇੱਕ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆਂ ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ ਫਿਰ ਸਾਨੂੰ ਇੱਕ ਇੱਕ ਆਨਗੋਇੰਗ ਪ੍ਰੋਸੈਸ ਹੈ ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮ 'ਚ ਲੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ 'ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ ਲਾਅ ਅਸੀਂ ਕੋਰਟ ਤੋਂ ਆ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ ਦੇਖੋ ਪਹਿਲੇ ਤੇ ਮੈਂ ਕਹਾਂਗਾ ਕਿ ਮਤਲਬ ਇੱਕ ਕੈਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਰੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਜਾਵੇ ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਕਿ ਲੈਟ ਅਸ ਨੋਟ ਫਾਲ ਪ੍ਰੇ ਟੂ ਦਿਸ ਨੈਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟੀਗੇਟ ਕਰਦੇ ਹਾਂ ਉਸ ਦੀ ਤੈਤਕ ਪਹੁੰਚਦੇ ਹਾਂ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਤੋਂ ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਐ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ ਸੇਫ ਨਹੀਂ ਹੈ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਨਟ ਫਾਲ ਪ੍ਰੇ ਟੂ ਦ ਸੈਰੇਟਿਵ ਹਾਂਜੀ ਐਨ ਪਾਈਪਲਾਈਨ ਹੈ ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੋਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਥੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੇ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਹੈ ਸਰਪ੍ਰੀਤ ਤੁਸੀਂ ਇਹ ਕੈਮਰੇ ਕਿੰਨੇ ਸੀਗੇ ਇਸ ਨੂੰ ਆਪਣੇ ਕਿ ਟੋਬੈਸ਼ਨ ਕਰਦਾ ਹੈ ਐਜ਼ਾ ਕੋਈ ਰਿਵਿਊ ਤੁਸੀਂ ਮਹੀਨੇ ਵਾਈਜ਼ ਹਰ ਮਹੀਨੇ ਦਾ ਕੀਤਾ ਜਾਏਗਾ ਕੁਝ ਹਾਂਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕਵੈਸਟ ਕੀਤੀ ਇਨਫੈ ਆ ਇੱਕ ਬਹੁਤ ਉਹਨਾਂ ਦੀ ਸਪਸ਼ਟ ਹਦਾਇਤ ਹੈ ਜਦੋਂ ਐਮਪੀਬੀਸੀ ਕੇ ਸਾਨੂੰ ਦੱਸ ਰਹੇ ਸੀ ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂ ਯੂਜ਼ ਕਰਦੇ ਉਹ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਕਾਫੀ ਸਰ ਜੀ ਕਿਉਂਕਿ ਲੌਰੀਕ ਨੂੰ ਮੈਂ ਸਵਾਲ ਪੁੱਛਿਆ ਸਰ ਇੱਕ ਸੀਆਰਪੀਸੀ ਦੀ ਇੱਕ ਧਾਰਾ ਲਿਖੀ ਹੋਈ ਹੈ ਉਹ ਮੈਂ ਤਾਂ ਤੁਹਾਨੂੰ ਪੇਸ਼ ਨਹੀਂ ਕੀਤਾ ਜਾ ਸਕਦਾ ਦੇਖੋ ਸਬਦ ਜਿਹੜੇ ਸਬਦ ਉਹ ਇਸ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜੀ ਤੇ ਉਹ ਚੀਜ਼ ਨੂੰ ਕਿਵੇਂ ਕਰੋਗੇ ਬਹੁਤ ਸਾਰੇ ਇਹ ਜਿਹੇ ਕੇਸਿਸ ਗਰਾਉਂਡ ਤੇ ਹੈਗੇ ਨੇ ਬਾਜ ਉਹ ਧਾਰਾ ਨਹੀਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਨਫੈਕਟ ਏਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੇ ਆ ਕਿ ਜਿਹੜੇ ਐਫ ਆਈ ਆਰਸ ਦਰਜ ਹੋਣ ਉਹ ਫੇਰਲੀ ਦਰਜ ਹੋਣ ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਚੀਫ ਸਕੱਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮ ਐਲ ਆਰਸ ਇਸ਼ੂ ਕਰਨ ਤੋਂ ਪਹਿਲੇ ਯਾ ਜਿਹੜੇ ਡਿਊ ਕੇਅਰ ਐਂਡ ਕਵੈਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ ਨਹੀਂ ਇਹਦਾ ਕਰਾਂਗੇ ਜੀ ਅੱਗੇ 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 ਸਾਰੇ ਐਸ ਐਸ ਪੀਸ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਇਸ ਤੁਸੀਂ ਆਇਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹ ਫੇਕ ਐਫ ਆਈ ਆਰ ਦੀ ਗੱਲ ਕੀਤੀ ਹੈ। ਟੋਟਲ ਕਿੰਨੀ ਫੇਕ ਐਫ ਆਈ ਆਰ ਆਇਡੈਂਟੀਫਾਈ ਹੋਈਆਂ ਨੇ? ਕਿਹੜੇ-ਕਿਹੜੇ ਜ਼ਿਲ੍ਹੇ ਚ ਹੋਈਆਂ ਨੇ ਤੇ ਕੀ ਤਾਲਮਾ ਦਿੱਤੀ ਗਈ ਐਸ ਐਸ ਪੀ ਦੀ? ਨਹੀਂ ਜੀ ਨਹੀਂ ਹਜੇ ਤੇ ਇਟ ਇਜ਼ ਅ ਸੀਐਮ ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਿਦਾਇਤਾਂ ਜਾਰੀਆ ਕੀਤੀ। ਕਿ ਇਹਨਾਂ ਪੋਰਟਲ ਦੀ ਕੀਤੀ ਜਾਵੇ ਕਿ ਰਿਵਿਊ ਕਿੰਨਾ ਲਾਉਣਾ ਹੈ ਜਿਹੜਾ ਕਿ ਗੱਪਤਾ ਹੈ। ਹਾਂ ਜੀ ਰਿਵਿਊ ਕੀਤਾ ਜਾਊਗਾ ਇੰਡੂ ਕੋਰਸ ਆਫ ਟਾਈਮ 'ਚ। ਦੇਖੋ ਜੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸਾਨੂੰ ਤਾਂ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ ਥੈਟ ਜਿਹੜੀ ਐਫਆਈਆਰ ਫੇਅਰ ਦਰਜ ਹੋ